ਆਜ਼ਾਦੀ ਦਿਹਾੜੇ ਦੇ ਮੌਕੇ 15 ਅਗਸਤ ਨੂੰ ਚੌਧਰੀ ਕੰਪਿਊਟਰ ਵੱਲੋਂ ਰਾਜਨ ਚੌਧਰੀ ਦੀ ਦੇਖ ਰੇਖ ਦੇ ਹੇਠ ਇੱਕ ਵਿਸ਼ਾਲ ਬਾਈਕ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਰੈਲੀ ਸਵੇਰੇ 6 ਵਜੇ ਸ੍ਰੀ ਗੁਰਦੁਆਰਾ ਸਿੰਘ ਸਭਾ ਰੋਡ ਚੌਧਰੀ ਕੰਪਿਊਟਰ ਤੋਂ ਸ਼ੁਰੂ ਹੋਵੇਗੀ। ਇਸ ਸੰਬੰਧੀ ਰਾਜਨ ਚੌਧਰੀ ਅਤੇ ਯੋਗੇਸ਼ ਕੱਕੜ ਸੋਨੂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਇਸ ਮੌਕੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਹਿਰ ਦੇ ਲੋਕ ਆਪਣੇ ਦੇਸ਼ ਪ੍ਰੇਮ ਦਾ ਪ੍ਰਗਟਾਵਾ ਕਰਨ ਦੇ ਲਈ ਬਾਈਕ, ਐਕਟਿਵਾ, ਸਾਈਕਲ ਜਾਂ ਫਿਰ ਕਿਸੇ ਵੀ ਟੂ ਵੀਲਰ ਦੇ ਨਾਲ ਰੈਲੀ ਦੇ ਵਿੱਚ ਹਿੱਸਾ ਲੈ ਸਕਦੇ ਨੇ। ਉਹਨਾਂ ਕਿਹਾ ਕਿ ਇਸ ਰੈਲੀ ਦਾ ਮੁੱਖ ਮਕਸਦ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਦੇਸ਼ ਪ੍ਰੇਮ ਦੇ ਨਾਲ ਜੋੜਨਾ ਹੈ। ਰਾਜਨ ਚੌਧਰੀ ਨੇ ਸਾਰੇ ਰਾਜਪੁਰਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਵੇਰੇ 6:30 ਵਜੇ ਇੱਥੇ ਇਕੱਠੇ ਹੋਣ ਤਾਂ ਜੋ ਰੈਲੀ ਸਮੇਂ ਸਿਰ ਸ਼ੁਰੂ ਕੀਤੀ ਜਾ ਸਕੇ। ਆਯੋਜਕਾਂ ਨੇ ਕਿਹਾ ਕਿ ਪ੍ਰੋਗਰਾਮ ਦੇ ਵਿੱਚ ਕਈ ਵਿਸ਼ੇਸ਼ ਮਹਿਮਾਨ ਅਤੇ ਮੇਨ ਅਟਰੈਕਸ਼ਨਸ ਵੀ ਸ਼ਾਮਿਲ ਹੋਣਗੇ, ਜਿਨ੍ਹਾਂ ਦੇ ਬਾਰੇ ਜਲਦ ਹੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ।
ਪ੍ਰੋਗਰਾਮ ਹੈਗਾ ਜੀ 15 ਅਗਸਤ ਨੂੰ ਆਜ਼ਾਦੀ ਵਾਲੇ ਦਿਨ, ਇੰਡੀਪੈਂਡੈਂਸ ਡੇ ਵਾਲੇ ਦਿਨ ਅਸੀਂ ਇੱਕ ਸਾਰੇ ਮਿਲ ਕੇ ਆਜ਼ਾਦੀ ਉਤਸਵ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਈਡ ਕੱਢੀ ਜਾਏਗੀ, ਜਿਸ ਰਾਈਡ ਦੇ ਵਿੱਚ ਸਾਰੇ ਬੱਚੇ, ਉਹਨਾਂ ਦੇ ਪੇਰੈਂਟਸ, ਕੋਈ ਵੀ ਹਿੱਸਾ ਲੈ ਸਕਦਾ ਹੈ। ਤੁਸੀਂ ਆਪਣੀ ਬਾਈਕ ਲੈ ਕੇ ਆ ਸਕਦੇ ਹੋ, ਐਕਟਿਵਾ ਲੈ ਕੇ ਆ ਸਕਦੇ ਹੋ, ਸਾਈਕਲ ਲੈ ਕੇ ਆ ਸਕਦੇ ਹੋ, ਕੋਈ ਵੀ ਟੂ ਵੀਲਰ ਹੈ ਤੁਸੀਂ ਲੈ ਕੇ ਆ ਸਕਦੇ ਹੋ। ਇਸ ਰਾਈਡ ਦੇ ਵਿੱਚ ਤੁਸੀਂ ਹਿੱਸਾ ਬਣ ਸਕਦੇ ਹੋ। ਔਰ ਇਸ ਰਾਈਡ ਦੇ ਵਿੱਚ ਇਹ ਹੈ ਕਿ ਤੁਸੀਂ ਸਾਰੇ ਪੂਰੇ ਰਾਜਪੁਰਾ ਵਾਸੀ ਜਿੰਨੇ ਵੀ ਹੈਗੇ ਨੇ, ਆਪਣੇ ਦੇਸ਼ ਪ੍ਰੇਮ ਨੂੰ ਦਿਖਾਓ, ਉਤਸ਼ਾਹ ਦਿਖਾਓ ਔਰ ਸਭ ਨੂੰ ਇੱਕ ਰਿਕੁਐਸਟ ਹੈ ਕਿ ਸਵੇਰੇ 6:30 ਵਜੇ ਜ਼ਰੂਰ ਪਹੁੰਚੋ।
ਇਹ ਮਕਸਦ ਕੀ ਹੁੰਦਾ ਜੀ ਤੁਹਾਡਾ ਰਾਈਡ ਕੱਢਣ ਦਾ?
ਮਕਸਦ ਹੁੰਦਾ ਹੈ ਖਾਸ ਕਰਕੇ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਣਾ। ਆਪਾਂ ਦੇਖਦੇ ਹੀ ਆ ਕਿੰਨੇ ਸਾਰਾ ਯੂਥ ਜਿਹੜਾ ਹੈਗਾ ਨਸ਼ਿਆਂ ਦੇ ਵਿੱਚ ਹੈਗਾ, ਸਨੈਚਿੰਗ ਕਰਦੇ ਨੇ, ਗਲਤ ਕੰਮ ਕਰਦੇ ਨੇ, ਜਿਹਦੇ ਨਾਲ ਇੱਕ ਸਮਾਜ ਨੂੰ ਗਲਤ ਲੈਸਨ ਜਾਂਦਾ ਹੈ। ਇਹਦੇ ਨਾਲ ਕੀ ਹੈ ਕਿ ਸਾਈਕਲ ਰਾਈਡ ਹੈਗੀ ਹੈ, ਬਾਈਕ ਰਾਈਡ ਹੈਗੀ ਹੈ, ਆਪਣੇ ਦੇਸ਼ ਪ੍ਰੇਮ ਨਾਲ ਜੋੜਨਾ, ਈਵਨ that ਨਸ਼ਿਆਂ ਤੋਂ ਦੂਰ ਕਰਨਾ, ਇਹ ਸਾਡਾ ਮੇਨ ਮਕਸਦ ਹੁੰਦਾ ਇਹਦੇ ਵਿੱਚ। ਔਰ ਇਹਦਾ ਸਮਾਂ ਹੈਗਾ ਸਵੇਰੇ 6:30 ਵਜੇ।
ਤੇ ਇਹਦੇ ਵਿੱਚ ਕਿਹੜੇ ਕਿਹੜੇ ਗੈਸਟ ਆ ਰਹੇ ਹੈ ਤੇ ਮੇਨ ਅਟਰੈਕਸ਼ਨ ਕੀ ਰਹੇਗਾ ਇਹਦਾ ਫੰਕਸ਼ਨ ਇਹਦਾ, ਤੇ ਕਿੱਥੋਂ ਕਿੱਥੋਂ ਇਹ ਬਾਈਕ ਜਿਹੜੀ ਰੈਲੀ ਹੈ ਇਹ ਕੱਢੀ ਜਾਏਗੀ?
ਗੈਸਟ ਦੇਖੋ ਸਾਰੇ ਹੀ ਆਪਾਂ, ਹੈ ਨਾ, ਪੂਰਾ ਸ਼ਹਿਰ ਗੈਸਟ ਹੈਗਾ। ਜਿਹੜੀ ਰਾਈਡ ਕੱਢੀ ਜਾਏਗੀ ਸਵੇਰੇ 6:30 ਵਜੇ Chaudhary Computers and Commercial College Gurdwara Singh Sabha road ਤੋਂ ਹੁੰਦੇ ਹੋਏ ਸਤਨਾਰਾਇਣ ਮੰਦਿਰ ਜਾਵਾਂਗੇ ਉਸ ਰੋਡ ਤੇ, ਫਿਰ ਦੁਰਗਾ ਮੰਦਿਰ ਵਾਲੀ ਰੋਡ ਤੇ ਹੁੰਦੇ ਹੋਏ, ਫਿਰ ਅੱਗੇ ਜਾ ਕੇ ਆਪਾਂ ਆਰਿਆ ਸਮਾਜ ਮੰਦਿਰ ਰੋਡ ਤੇ ਮੁੜਾਂਗੇ। ਉਸ ਤੋਂ ਬਾਅਦ ਫਿਰ ਆਪਾਂ ਸਿੱਧਾ ਜਾਵਾਂਗੇ ਟਾਹਲੀ ਵਾਲੀ ਚੌਂਕ ਤੇ ਰੋਡ ਤੇ ਹੁੰਦੇ ਹੋਏ, ਫਿਰ ਰਵਿੰਦਰਾ ਚੌਂਕ ਤੋਂ ਮੁੜਾਂਗੇ, ਉੱਥੋਂ ਵਾਪਸ ਫਿਰ ਦੁਰਗਾ ਮੰਦਿਰ ਤੋਂ, ਇਸ ਤਰ੍ਹਾਂ ਆਪਣਾ ਸਾਰਾ ਸਮਾਪਤੀ ਹੋਏਗੀ।
ਹਰ ਸਾਲ ਤੁਸੀਂ ਇਹ ਬਾਈਕ ਰੈਲੀ ਕਰਦੇ ਹੋ, ਸਾਈਕਲ ਰੈਲੀ ਕਰਦੇ ਹੋ, ਤੇ ਪੁਲਿਸ ਪ੍ਰਸ਼ਾਸਨ ਦਾ ਕੀ ਯੋਗਦਾਨ ਰਹਿੰਦਾ ਤੁਹਾਡੇ ਨਾਲ?
ਪੁਲਿਸ ਪ੍ਰਸ਼ਾਸਨ ਨਾਲ ਹੁੰਦਾ ਜੀ, ਉਹਨਾਂ ਦੀ ਸਿਕਿਉਰਿਟੀ, ਉਹਨਾਂ ਦਾ ਬਹੁਤ thanks ਹੈਗਾ। ਮਤਲਬ ਚਾਹੇ ਉਹ ਟ੍ਰੈਫਿਕ ਪੁਲਿਸ ਹੈਗੀ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈਗਾ, ਇਹ ਸਾਰੇ ਨਾਲ ਹੁੰਦੇ ਨੇ ਜੀ।
ਇਸ ਰੈਲੀ ਤੋਂ ਪਹਿਲਾਂ ਕੁਝ ਉਰੇ ਪ੍ਰੋਗਰਾਮ ਵੀ ਕੀਤਾ ਜਾਏਗਾ?
ਬਿਲਕੁਲ, ਜਿਹੜੇ ਖਾਸ ਕੁਝ ਗੈਸਟ ਹੋਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਉਸ ਤੋਂ ਬਾਅਦ ਕੁਝ ਪਰਫਾਰਮੈਂਸਿਸ ਨੇ ਬੱਚਿਆਂ ਦੀਆਂ, ਜਿਹੜੇ ਆਪਣੇ ਐਕਟੀਵਿਟੀਜ਼ ਕਰਨਗੇ।
ਮੇਨ ਗੱਲ, ਕੋਈ ਫੀਸ ਰੱਖੀ ਹੈ ਇਸ
ਨਹੀਂ, ਇਸ ਦੇ ਵਿੱਚ ਫੀਸ ਨਹੀਂ ਹੈ ਕੋਈ।
ਜਾਂ ਕੁਝ?
ਹਾਂ, ਰਿਫਰੈਸ਼ਮੈਂਟ ਹੈਗੀ ਹੈ।
ਸ਼ਰਟਸ ਵਗੈਰਾ ਦਿੱਤੀਆਂ ਸੀਗੀਆਂ?
ਬਿਲਕੁਲ, ਇਸ ਸਾਡੀ ਸੰਸਥਾ ਵੱਲੋਂ ਰਿਫਰੈਸ਼ਮੈਂਟ ਹੈਗੀ ਹੈ। ਬਾਅਦ ਦੇ ਵਿੱਚ ਜਦੋਂ ਰਾਈਡ ਹੋ ਜਾਏਗੀ, ਉਸ ਤੋਂ ਬਾਅਦ ਹੈਗੀ ਹੈ।
ਕੁਝ ਟੀ-ਸ਼ਰਟਸ ਵਗੈਰਾ ਕੁਝ?
ਟੀ-ਸ਼ਰਟਸ ਸਾਰੇ, ਬਸ ਸਭ ਨੂੰ ਇੱਕ ਰਿਕੁਐਸਟ ਹੈ ਕਿ ਸਾਰੇ ਵਾਈਟ ਟੀ-ਸ਼ਰਟ ਔਰ ਬਲੈਕ ਲੋਅਰ ਦੇ ਵਿੱਚ ਆਓ, ਤਾਂ ਕਿ ਸਾਰੇ ਸੇਮ ਦਿਖਣ।
ਕਿਉਂਕਿ 15 ਅਗਸਤ ਦਾ ਟਾਈਮ ਮੌਕਾ ਹੈਗਾ, ਜਿਸ ਦਿਨ ਬਾਈਕ ਰੈਲੀ ਨਿਕਲ ਰਹੀ ਹੈ ਇਹ ਜਿਹੜੀ ਹੈਗੀ, ਉਸੀ 'ਚ ਤਿਰੰਗੇ ਜਿਹੜੇ ਲਗਾਏ ਜਾਣਗੇ, ਉਹ ਵੀ ਮਤਲਬ
ਸੰਸਥਾ ਵੱਲੋਂ ਦਿੱਤੇ?
ਉਹ ਸੰਸਥਾ ਵੱਲੋਂ ਦਿੱਤੇ ਜਾਣਗੇ।
ਉਰੇ ਆ ਕੇ?
ਹਾਂਜੀ, ਬਿਲਕੁਲ।
ਤੁਸੀਂ ਰਿਕੁਐਸਟ ਕਰ ਰਹੇ ਹੋ ਵੀ ਜਲਦੀ ਤੋਂ ਜਲਦੀ ਉਰੇ ਤਾਂ ਕਿ ਆਪਾਂ ready ਹੋ ਸਕੀਏ।
ਜਲਦੀ ਤੋਂ ਜਲਦੀ ਸਾਰੇ ਇੱਥੇ ਪਹੁੰਚੋ। ਬਿਲਕੁਲ। ਬਿਲਕੁਲ।
ਤੇ ਜਿਹੜੇ ਛੋਟੇ ਬੱਚੇ ਆਪਣੀ ਸਾਈਕਲਸ ਵਗੈਰਾ ਲੈ ਕੇ ਆਣਗੇ, ਉਹਨਾਂ ਦੀ ਸੇਫਟੀ ਲਈ ਵੀ ਕੋਈ?
ਬਿਲਕੁਲ ਸੇਫਟੀ ਹੈਗੀ ਹੈ, ਸਾਰੀ ਸਿਕਿਉਰਿਟੀ ਹੈਗੀ ਹੈ। ਮਤਲਬ ਉਹਦੇ ਵਿੱਚ ਅਸੀਂ ਕੋਈ ਵੀ ਮਤਲਬ
ਮਤਲਬ ਮਾਪੇ ਬਿਨਾਂ ਕੁਝ ਸੋਚੇ ਸਮਝੇ ਤੁਹਾਡੇ
ਬਿਲਕੁਲ ਆਣ ਜੀ, ਬਿਲਕੁਲ ਆਣ।
ਮੇਨ ਕੁਐਸਚਨ ਹੈ, ਇਹ ਰੈਲੀ ਚੱਲੇਗੀ, ਗਰਮੀ ਬਹੁਤ ਹੈ, ਬਾਰਿਸ਼ ਵੀ ਹੋ ਸਕਦੀ ਹੈ, ਗਰਮੀ ਵੀ ਹੈ, ਉਹਨਾਂ ਵਾਸਤੇ ਕਿਤੇ ਰਸਤੇ ਦੇ ਵਿੱਚ ਪਾਣੀ ਦਾ ਇੰਤਜ਼ਾਮ ਜਾਂ ਕੁਝ?
ਬਿਲਕੁਲ, ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ। ਵਿੱਚ ਵਿੱਚ ਅਸੀਂ ਪੁਆਇੰਟਸ ਬਣਾਵਾਂਗੇ, ਜਿਹਦੇ ਵਿੱਚ ਪਾਣੀ ਦਾ ਸਾਰਾ ਇੰਤਜ਼ਾਮ ਹੋਏਗਾ।
ਲਾਸਟ ਵਿੱਚ ਮੈਸੇਜ ਦੇਣਾ ਚਾਹੁੰਦੇ ਹੋ?
ਲਾਸਟ ਮੈਸੇਜ ਜਿਹੜਾ ਤੁਸੀਂ ਲੋਕਾਂ ਨੂੰ
ਸਭ ਨੂੰ ਇੱਕ ਰਿਕੁਐਸਟ ਹੈਗੀ ਹੈ ਜੀ, ਸਾਰੇ ਰਾਜਪੁਰਾ ਵਾਸੀ ਜ਼ਰੂਰ ਪਹੁੰਚੋ, ਆਜ਼ਾਦੀ ਦਾ ਉਤਸਵ ਇਕੱਠੇ ਰਲ ਮਿਲ ਕੇ ਮਨਾਈਏ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਜ਼ੋਰ ਸ਼ੋਰ ਨਾਲ ਪਹੁੰਚੋ ਔਰ ਆਪਣੇ ਦੇਸ਼ ਪ੍ਰੇਮ ਨੂੰ ਜ਼ਰੂਰ ਇੱਥੇ ਆ ਕੇ ਦਿਖਾਓ ਕਿ ਵਾਕਈ ਤੁਸੀਂ ਦੇਸ਼ ਨਾਲ ਪਿਆਰ ਕਰਦੇ ਹੋ।
ਹਾਂਜੀ ਸੋਨੂ ਜੀ, ਕੀ ਕਹਿਣਾ ਚਾਹੋਗੇ ਜੋ ਇਹ ਪ੍ਰੋਗਰਾਮ ਹੋਣ ਜਾ ਰਿਹਾ ਹੈ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਅੱਜ ਇਸ 15 ਅਗਸਤ ਦੇ ਪ੍ਰੋਗਰਾਮ ਦੀ ਨਹੀਂ ਹੈ, ਇਹ ਕਾਫੀ ਟਾਈਮ ਤੋਂ ਸਾਡੇ ਭਰਾ ਚੌਧਰੀ ਸਾਹਿਬ ਐਸੀ ਐਕਟੀਵਿਟੀਜ਼ ਕਰਦੇ ਆ ਰਹੇ ਹੈ। ਤੁਹਾਨੂੰ ਪਤਾ ਹੈ ਬਈ ਇਸ ਟਾਈਮ ਮੌਜੂਦਾ ਸਰਕਾਰ ਵੀ ਨੇ ਇੱਕ ਨਾਅਰਾ ਮਾਰਿਆ ਪਿਆ ਹੈ, ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਦੇਖੋ ਵੀ ਅੱਜ ਕੱਲ੍ਹ ਕਾਫੀ ਜਿਹੜੀ ਇਹਨਾਂ ਨੇ ਪਹਿਲੇ ਵੀ ਗੱਲ ਕੀਤੀ ਹੈ ਵੀ ਸਨੈਚਿੰਗ ਹੁੰਦੀ ਹੈ, ਕੋਈ ਮੋਬਾਈਲ ਖੋਹ ਕੇ ਲੈ ਗਿਆ ਕੁਛ, ਉਹ ਜਿਹੜੇ ਸਾਡੇ ਨੌਜਵਾਨ ਹੈ, ਇਹ ਸਾਰੇ ਭਟਕੇ ਪਏ ਹੈ ਔਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਜਦ ਵੀ ਕੋਈ ਐਸਾ ਇਹ ਕੰਮ ਗਲਤ ਕੰਮ ਕਰਦੇ ਹੈ। ਸੋ ਇਹ ਸ਼ਹਿਰ ਦੇ ਵਿੱਚ ਇੱਕ ਐਸਾ ਨਾਮ ਹੈ ਰਾਜਨ ਚੌਧਰੀ ਜੀ ਦਾ, ਜਿਹੜੇ ਕਿ ਆਲਵੇਜ਼ ਸ਼ਹਿਰ ਦੇ ਨਾਲ ਖੜ੍ਹੇ ਹੈ ਔਰ ਐਸੀ ਐਕਟੀਵਿਟੀਜ਼ ਨੂੰ ਵਧੀਆ ਤਰੀਕੇ ਨਾਲ ਪਲਾਨ ਕਰਦੇ ਹੈ। ਹੁਣ ਜਿਹੜੀ ਇਹਨਾਂ ਨੇ ਇਹ ਪਲੈਨਿੰਗ ਕੀਤੀ ਹੈ, ਦੇਖੋ, 15 ਅਗਸਤ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ, ਇੱਕ ਤਾਂ ਮੈਸੇਜ ਬੱਚਿਆਂ ਨੂੰ, ਦੇਖੋ ਕੋਈ ਬੱਚਾ ਇੱਥੇ ਆ ਰਿਹਾ ਹੈ 10 ਸਾਲ ਦਾ, ਕੋਈ 15 ਸਾਲ ਦਾ, ਕੋਈ ਨੌਜਵਾਨ ਆ ਰਿਹਾ, ਕੋਈ ਬਜ਼ੁਰਗ ਆ ਰਿਹਾ। ਹੁਣ ਬੱਚਿਆਂ ਨੂੰ ਸ਼ੌਂਕ ਹੁੰਦਾ ਵੀ ਅੱਜ 15 ਅਗਸਤ ਹੈ। ਅਸੀਂ ਵੀ ਜਦ ਛੋਟੇ ਸੀਗੇ ਤਾਂ ਇਸ ਦਿਨ ਨੂੰ ਬੜਾ ਅਸੀਂ ਖੁਸ਼ੀ ਨਾਲ ਮਨਾਉਂਦੇ ਸੀਗੇ। ਤੇ ਦੇਖੋ ਤੁਸੀਂ ਇਸ ਐਕਟੀਵਿਟੀ ਨੂੰ ਪਲਾਨ ਕਰਨ ਦੇ ਕਿੰਨੇ ਬੈਨੀਫਿਟਸ ਹੈ। ਪਹਿਲੀ ਗੱਲ ਤਾਂ ਛੋਟੇ ਬੱਚਿਆਂ ਨੂੰ ਪਤਾ ਲੱਗਦਾ ਵੀ 15 ਅਗਸਤ ਦੀ ਕੀ ਅਹਿਮੀਅਤ ਹੈ ਸਾਡੀ ਲਾਈਫ ਦੇ ਵਿੱਚ, ਸਾਡੀ ਕੰਟਰੀ ਵਾਸਤੇ ਕੀ ਅਹਿਮੀਅਤ ਹੈ। ਔਰ ਦੂਸਰੀ, ਜਿਹੜਾ ਯੂਥ ਹੈ ਉਹਦੇ 'ਚ ਜੋਸ਼ ਆਉਂਦਾ ਵੀ ਅਸੀਂ ਇੰਡੀਆ ਦੇ ਰਹਿਣ ਵਾਲੇ ਹਾਂ, ਸਾਡੀ ਕੰਟਰੀ ਦਾ ਕੋਈ ਨਾਮ ਹੈ ਪੂਰੇ ਵਰਲਡ ਦੇ ਵਿੱਚ। ਔਰ ਬਜ਼ੁਰਗ ਜਿਹੜੇ ਹੈ ਉਹ ਵੀ ਸਾਡੇ ਨਾਲ ਜੁੜਦੇ ਹੈ, ਉਹਨਾਂ ਨੂੰ ਵੀ ਐਸੀ ਐਕਟੀਵਿਟੀਜ਼ ਅੱਛੀ ਲੱਗਦੀਆਂ। ਔਰ ਨੈਕਸਟ ਜਿਹੜਾ ਇਹਨਾਂ ਨੇ ਹੁਣ ਬੜੀ ਵੱਡੀ ਗੱਲ ਕੀਤੀ ਹੈ ਕਿ ਅਸੀਂ ਸਾਰਾ ਕੁਛ ਖੁਦ ਕਰ ਰਹੇ ਹਾਂ, ਇਹਨਾਂ ਨੇ ਕਿਸੇ ਦੀ ਕੋਈ ਸਪੋਰਟ ਨਹੀਂ ਹੈ, ਸਾਰਾ ਕੁਝ ਫਾਈਨੈਂਸ਼ੀਅਲੀ ਇਹ ਖੁਦ ਕਰਦੇ ਹੈ। ਇਹ ਬੜੀ ਵੱਡੀ ਗੱਲ ਹੈ। ਸਾਡੇ ਤੁਸੀਂ ਕਹਿ ਲਓ ਵੀ ਇੱਕ ਸ਼ਹਿਰ ਦੇ ਵਿੱਚ ਇੱਕ ਡਾਇਮੰਡ ਹੈ ਜਿਹੜੇ ਐਸੀ ਚੀਜ਼ਾਂ ਪਲਾਨ ਕਰਦੇ ਹੈ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਅਗਰ ਅੱਜ ਤੁਸੀਂ ਲੈ ਰਹੇ ਹੋ ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਇਹਨਾਂ ਐਕਟੀਵਿਟੀਜ਼ 'ਚ ਅੱਗੇ ਆਉਣਗੇ।
ਸੋਨੂ ਜੀ, ਜਿੱਦਾਂ ਤੁਸੀਂ ਦੱਸਿਆ ਕਿ ਵੀ ਰਾਜਨ ਜੀ ਬਹੁਤ ਵਧੀਆ ਕੰਮ ਕਰ ਰਹੇ ਹੈ, ਜਦ ਕੋਈ ਵਧੀਆ ਕੰਮ ਹੁੰਦਾ ਹੈ ਤਾਂ ਉਸ ਦੇ ਵਿੱਚ ਗਲਤ ਅਨਸਰ ਵੀ ਵਿੱਚ ਵੜ ਜਾਂਦੇ ਹੈ ਤੇ ਪ੍ਰੋਗਰਾਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ। ਤੁਸੀਂ ਕਿੱਦਾਂ ਜੱਜਮੈਂਟ ਕਰੋਗੇ ਕਿ ਵੀ ਇਹ ਬੰਦੇ ਸਹੀ ਹੈ, ਇਹ ਗਲਤ ਹੈ, ਕਿ ਵੀ ਇਹ ਰਸਤੇ 'ਚ ਕਿਸੇ ਬੱਚੇ ਨੂੰ ਨੁਕਸਾਨ ਨਾ ਕਰਨ, ਕਿਸੇ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰਨ? ਇਹੋ ਜਿਹਾ ਕੁਝ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਮੰਗ ਕਰਨਾ ਚਾਹੋਗੇ ਜਾਂ ਕੁਝ?
ਦੇਖੋ, ਅਸੀਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਾਂਗੇ ਕਿ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਜਿਹੜੀ ਸਰਕਾਰ ਨੇ ਇੱਕ ਮੁਹਿੰਮ ਉਲੀਕੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਵੀ ਇੱਕ ਤਰ੍ਹਾਂ ਦਾ ਉਹਦਾ ਪਾਰਟ ਹੈ ਕਿ ਅਸੀਂ ਆਪਣੀ ਯੂਥ ਨੂੰ ਸਹੀ ਡਾਇਰੈਕਸ਼ਨ 'ਚ ਲੈ ਕੇ ਜਾਣਾ। ਸੋ ਮੈਂ ਸਰਕਾਰ ਨੂੰ ਵੀ ਅਪੀਲ ਕਰਾਂਗਾ, ਲੋਕਲ ਐਡਮਿਨਿਸਟ੍ਰੇਸ਼ਨ, SDM ਸਾਹਿਬ ਹੈ, ਬਹੁਤ ਵਧੀਆ ਬੰਦੇ ਹੈ, ਸਾਡੇ DSP ਸਾਹਿਬ ਹੈ ਮਨਜੀਤ ਜੀ, ਬਹੁਤ ਵਧੀਆ ਬੰਦੇ ਹੈ। ਸੋ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਸਾਡਾ ਸਾਥ ਦੇਣ ਔਰ ਤੁਸੀਂ ਸਾਡਾ ਜਿੰਨੀ ਬਾਂਹ ਫੜੋਗੇ, ਅਸੀਂ ਵੱਧ ਚੜ੍ਹ ਕੇ ਕੀ ਪਤਾ ਸਾਲ 'ਚ ਐਸੀ ਚਾਰ ਐਕਟੀਵਿਟੀਆਂ ਹੋਰ ਕਰੀਏ, ਜਿਹਦੇ ਨਾਲ ਲੋਕਾਂ ਨੂੰ ਔਰ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗੇ ਕਿ ਸ਼ਹਿਰ ਦੇ ਵਿੱਚ ਕੀ ਐਕਟੀਵਿਟੀ ਚੱਲ ਰਹੀ ਹੈ, ਕੰਟਰੀ ਦੀ ਕੀ ਅਹਿਮੀਅਤ ਹੈ, ਹਰ ਇੱਕ ਚੀਜ਼ਾਂ ਦਾ ਪਤਾ ਲੱਗੇ। ਸੋ ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹਾਂਗਾ, ਮੈਂ ਚੌਧਰੀ ਸਾਹਿਬ ਨੂੰ ਵੀ ਵਧਾਈ ਦਿੰਦਾ ਕਿ ਤੁਹਾਡੀ ਹਿੰਮਤ ਹੈ ਕਿ ਤੁਸੀਂ ਐਸੀ ਐਕਟੀਵਿਟੀਜ਼ ਪਲਾਨ ਕਰਦੇ ਆ ਰਹੇ ਹੋ ਔਰ ਤੁਹਾਡੀ ਸੋਚ ਹੈਗੀ ਹੈ। ਸੋ ਬਾਕੀ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਕਰਾਂਗੇ, ਤੁਸੀਂ ਸਾਡਾ ਸਾਥ ਦਿਓ ਤਾਂ ਕਿ ਅਸੀਂ ਅੱਜ 15 ਅਗਸਤ 'ਤੇ ਪ੍ਰੋਗਰਾਮ ਕਰ ਰਹੇ ਹਾਂ, ਵਿੱਚ ਵੀ ਅਸੀਂ ਕੋਈ ਹੋਰ ਐਸੇ ਪ੍ਰੋਗਰਾਮ ਪਲਾਨ ਕਰ ਸਕੀਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।